ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਜੱਟ ਸਿੱਖ ਸੂਬੇਦਾਰ ਮੁੰਡੇ ਲਈ ਰਿਸ਼ਤੇ ਦੀ ਲੋੜ ਹੈ ਜੀ, ਘਰੇਲੂ ਰਿਸ਼ਤੇ ਦੀ ਲੋੜ ਹੈ। ਸੈਂਤੀ ਅਠੱਤੀ ਸਾਲ ਉਮਰ ਹੈ ਜੀ, ਦਸ ਕਿੱਲੇ ਜ਼ਮੀਨ ਆਉਂਦੀ ਹੈ, ਤਿੰਨ ਮੰਜ਼ਲੀ ਕੋਠੀ ਪਾਈ ਹੋਈ ਹੈ, ਏਰੀਆ ਪਿੰਡ ਭਾਰਤ ਗੁਰਦਾਸਪੁਰ। ਬਾਕੀ ਨੰਬਰ ਸਕਰੀਨ ਤੇ ਨੋਟ ਕਰ ਲਓ, ਚੁਰਾਸੀ ਦੋ ਸੌ ਅਠੱਤਰ ਜ਼ੀਰੋ ਪੰਤਾਲੀ ਸਤਾਈ, ਚੁਰਾਸੀ ਦੋ ਸੌ ਅਠੱਤਰ ਜ਼ੀਰੋ ਪੰਤਾਲੀ ਸਤਾਈ। ਇਸ ਨੰਬਰ ਤੇ ਇਸ ਵੀਰ ਦੇ ਨਾਲ ਸੰਪਰਕ ਕਰੋ। ਦਸ ਕਿੱਲੇ ਜ਼ਮੀਨ ਆਉਂਦੀ ਹੈ, ਤਿੰਨ ਮੰਜ਼ਲੀ ਕੋਠੀ ਪਾਈ ਹੈ, ਜੱਟ ਸਿੱਖ ਸੂਬੇਦਾਰ ਮੁੰਡੇ ਲਈ ਰਿਸ਼ਤੇ ਦੀ ਲੋੜ ਹੈ। ਸਵਿਫਟ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਗੱਡੀ ਹੈ, ਚੁਰਾਸੀ ਹਜ਼ਾਰ ਚੱਲੀ ਹੈ, ਰੇਟ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇਗਾ। ਹਰਿਆਣਾ ਨੰਬਰ ਹੈ ਜੀ ਗੱਡੀ, ਏਰੀਆ ਬਟਾਲਾ। ਸਤਾਨਵੇਂ ਅੱਠ ਸੌ ਬਾਰਾਂ ਪੰਦਰਾਂ ਅੱਠ ਸੌ ਸੰਤਾਲੀ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੌਦਾਂ ਬਾਏ ਸੱਤ ਦਾ ਟਰਾਲਾ ਵਿਕਾਊ ਹੈ ਜੀ, ਡਬਲ ਜੈਕ ਵਾਲਾ। ਚੌਦਾਂ ਬਾਏ ਸੱਤ ਦਾ ਟਰਾਲਾ ਵਿਕਾਊ ਹੈ, ਡਬਲ ਜੈਕ ਵਾਲਾ, ਬਹੁਤ ਸੋਹਣੀ ਕੰਡੀਸ਼ਨ ਦਾ, ਤੁਸੀਂ ਦੇਖ ਸਕਦੇ ਹੋ, ਫੁੱਲ ਹੈਵੀ ਹੈ। ਰੇਟ ਤਿੰਨ ਲੱਖ ਸੱਤਰ ਹਜ਼ਾਰ, ਏਰੀਆ ਜੀ ਪਿੰਡ ਭੂੰਦੜੀ ਜਗਰਾਉਂ ਲੁਧਿਆਣਾ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਰੱਖਿਆ ਗਿਆ ਤੇ ਡਬਲ ਜੈਕ ਵਾਲਾ ਟਰਾਲਾ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਤੁਸੀਂ ਦੇਖ ਸਕਦੇ ਹੋ। ਬਾਹਠ ਅੱਠ ਸੌ ਅਠੱਤੀ ਚੁਤਾਲੀ ਸੱਤ ਸੌ ਤਿਹੱਤਰ ਇਸ ਨੰਬਰ ਤੇ ਫੋਨ ਕਰਕੇ ਟਰਾਲੇ ਨੂੰ ਖਰੀਦ ਸਕਦੇ ਹੋ। ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਆਰ ਸੀ ਦੋ ਹਜ਼ਾਰ ਇੱਕੀ ਦੀ, ਏਰੀਆ ਮੁਕੇਰੀਆ ਹੁਸ਼ਿਆਰਪੁਰ, ਪੰਜ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ ਜੀ। ਬਾਕੀ ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ, ਮਾਲਕ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ। ਮੁਕੇਰੀਆਂ ਹੁਸ਼ਿਆਰਪੁਰ ਦੇ ਵਿੱਚ ਇਹ ਟਰੈਕਟਰ ਹੈ, ਆਰ ਸੀ ਇੱਕੀ ਦੀ ਹੈ ਤੇ ਵੀਹ ਮਾਡਲ ਹੈ ਜੀ। ਇਕਿਆਸੀ ਨੌ ਸੌ ਪੰਜਾਹ ਉਨੱਤੀ ਦੋ ਸੌ ਛਿਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ ਛੱਤੀ ਸੌ ਦੋ ਟਰੈਕਟਰ ਨੂੰ ਖਰੀਦ ਸਕਦੇ ਹੋ। ਦੋ ਤਿੰਨ ਕਿੱਲੇ ਜ਼ਮੀਨ ਗਹਿਣੇ ਚਾਹੀਦੀ ਹੈ ਇਸ ਵੀਰ ਨੂੰ, ਜਲਾਲਾਬਾਦ ਗੁਰੂ ਹਰਸਹਾਏ ਏਰੀਏ ਦੇ ਵਿੱਚ ਇਸ ਵੀਰ ਨੂੰ ਜ਼ਮੀਨ ਗਹਿਣੇ ਚਾਹੀਦੀ ਹੈ ਜੀ। ਤੇ ਜੇਕਰ ਕੋਈ ਵੀ ਵੀਰ ਇਹਨਾਂ ਏਰੀਆ ਦੇ ਵਿੱਚ ਜ਼ਮੀਨ ਗਹਿਣੇ ਦੇਣ ਦਾ ਚਾਹਵਾਨ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਜ਼ਰੂਰ ਕਰੋ, ਨੰਬਰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਜੀ। ਮੋਟਰ ਕਨੈਕਸ਼ਨ ਦੀ ਲੋੜ ਹੈ ਜੀ, ਜੇ ਕਿਸੇ ਕੋਲ ਹੋਵੇ ਤਾਂ ਇਸ ਵੀਰ ਨਾਲ ਸੰਪਰਕ ਜ਼ਰੂਰ ਕਰਿਓ। ਇਸ ਵੀਰ ਨੂੰ ਮੋਟਰ ਕਨੈਕਸ਼ਨ ਚਾਹੀਦਾ, ਨੰਬਰ ਨੋਟ ਕਰ ਲਓ, ਸਤਾਨਵੇਂ ਅੱਠ ਸੌ ਛੇ ਬਾਰਾਂ ਚਾਰ ਸੌ ਤਰਾਨਵੇਂ, ਸਤਾਨਵੇਂ ਅੱਠ ਸੌ ਛੇ ਬਾਰਾਂ ਚਾਰ ਸੌ ਤਰਾਨਵੇਂ ਇਸ ਨੰਬਰ ਤੇ ਤੁਸੀਂ ਇਸ ਵੀਰ ਦੇ ਨਾਲ ਸੰਪਰਕ ਕਰ ਸਕਦੇ ਹੋ। ਇਸ ਵੀਰ ਨੂੰ ਮੋਟਰ ਕਨੈਕਸ਼ਨ ਚਾਹੀਦਾ।
ਟਰਾਲੀ ਵਿਕਾਊ ਹੈ ਜੀ ਤੇਰਾਂ ਬਾਏ ਸੱਤ ਦੀ, ਦੋ ਹਜ਼ਾਰ ਉੱਨੀ ਮਾਡਲ ਹੈ, ਵਧੀਆ ਕੰਡੀਸ਼ਨ ਹੈ, ਵਧੀਆ ਕੰਡੀਸ਼ਨ ਦੀ ਟਰਾਲੀ ਵਿਕਾਊ ਹੈ ਜੀ, ਦੋ ਹਜ਼ਾਰ ਉੱਨੀ ਮਾਡਲ। ਰੇਟ ਵੀਰ ਨੇ ਦੱਸਿਆ ਨਹੀਂ, ਨਾ ਹੀ ਏਰੀਆ ਦੱਸਿਆ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ ਜੀ, ਤਿਰਾਸੀ ਨੌ ਸੌ ਅੱਸੀ ਤਰਤਾਲੀ ਸੱਤ ਸੌ ਨੜਿਨਵੇਂ, ਤਿਰਾਸੀ ਨੌ ਸੌ ਅੱਸੀ ਤਰਤਾਲੀ ਸੱਤ ਸੌ ਨੜਿਨਵੇਂ। ਇਸ ਨੰਬਰ ਤੇ ਫੋਨ ਕਰਕੇ ਤੇਰਾਂ ਬਾਏ ਸੱਤ ਦੀ ਟਰਾਲੀ ਦੋ ਹਜ਼ਾਰ ਉੱਨੀ ਮਾਡਲ, ਇਸ ਨੰਬਰ ਤੇ ਸਾਰੀ ਜਾਣਕਾਰੀ ਲੈ ਕੇ ਖਰੀਦ ਸਕਦੇ ਹੋ। ਆਈ ਟਵੰਟੀ ਗੱਡੀ ਵਿਕਾਊ ਹੈ ਜੀ, ਗੱਡੀ ਅੱਸੀ ਹਜ਼ਾਰ ਚੱਲੀ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਕਾਗਜ਼ ਵਗੈਰਾ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ, ਕੋਈ ਐਕਸੀਡੈਂਟ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਸਕ੍ਰੈਚ ਨਹੀਂ ਗੱਡੀ ਤੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਹੈ, ਬਸ ਤੁਸੀਂ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਚੁਹੱਤਰ ਇੱਕ ਸੌ ਉਨਤਾਲੀ ਤਿੰਨ ਜ਼ੀਰੋ ਬਾਈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਆਈ ਟਵੰਟੀ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ, ਚੌਦਾਂ ਬਾਏ ਸੱਤ ਦਾ, ਝੰਡੂ ਸਰਹੰਦ ਦਾ ਬਣਿਆ, ਫੁੱਲ ਹੈਵੀ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਏਰੀਆ ਅਮਲੋਹ ਫਤਿਹਗੜ੍ਹ ਸਾਹਿਬ, ਰੇਟ ਤਿੰਨ ਲੱਖ ਪੰਜਾਹ ਹਜ਼ਾਰ, ਤਿੰਨ ਲੱਖ ਪੰਜਾਹ ਹਜ਼ਾਰ ਰੁਪਿਆ ਇਹਦਾ ਰੇਟ ਰੱਖਿਆ ਗਿਆ ਜੀ, ਫੁੱਲ ਹੈਵੀ ਹੈ, ਝੰਡੂ ਸਰਹੰਦ ਦਾ ਬਣਿਆ ਚੌਦਾਂ ਬਾਏ ਸੱਤ ਦਾ ਟਰਾਲਾ ਵਿਕਾਊ ਆ, ਦੋ ਹਜ਼ਾਰ ਅਠਾਰਾਂ ਮਾਡਲ। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਨੋਟ ਕਰ ਲਓ, ਸਤਾਨਵੇਂ ਅੱਠ ਸੌ ਛੇ ਤਿੰਨ ਜ਼ੀਰੋ ਚੁਰਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਜਿਹੜਾ ਖਰੀਦ ਸਕਦੇ ਹੋ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ, ਸਵਿਫਟ ਡਿਜ਼ਾਇਰ B D I ਗੱਡੀ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਗੱਡੀ ਦਾ ਨੰਬਰ ਹੈ P B zero ਤੀਹ, ਲਾਸਟ ਮਾਡਲ ਦੋ ਹਜ਼ਾਰ ਚੌਦਾਂ ਜੀ, ਏਰੀਆ ਨੇੜੇ ਲੰਬੀ ਮਲੋਟ, ਚੁਰੰਜਾ ਹਜ਼ਾਰ ਗੱਡੀ ਚੱਲੀ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਚੁਰਾਨਵੇਂ ਸੱਤ ਸੌ ਬਿਆਸੀ ਚੁਤਾਲੀ ਹਜ਼ਾਰ, ਇਸ ਨੰਬਰ ਤੇ ਫੋਨ ਕਰਕੇ ਸਵਿਫਟ ਗੱਡੀ ਤੁਸੀਂ ਖਰੀਦ ਸਕਦੇ ਹੋ। ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਉਨਾਨਵੇਂ ਮਾਡਲ ਹੈ, ਇੰਜਨ ਗੇਅਰ ਦਾ ਓਕੇ ਹੈ, ਏਰੀਆ ਜੀ ਤਪਾ, ਪੰਜਾਬ ਨੰਬਰ ਹੈ, ਫਿਕਸ ਰੇਟ ਹੈ ਜੀ ਇੱਕ ਲੱਖ ਦਸ ਹਜ਼ਾਰ, ਇੱਕ ਲੱਖ ਦਸ ਹਜ਼ਾਰ ਰੁਪਇਆ ਫਿਕਸ ਰੇਟ ਰੱਖਿਆ ਗਿਆ ਜੀ। ਤਪੇ ਇਹ ਟਰੈਕਟਰ ਖੜਾ, ਤੁਸੀਂ ਤਪੇ ਜਾ ਕੇ ਟਰੈਕਟਰ ਨੂੰ ਦੇਖ ਸਕਦੇ ਹੋ। ਨੱਬੇ ਚਾਰ ਸੌ ਸਤਾਰਾਂ ਅੱਸੀ ਜ਼ੀਰੋ ਸੱਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਖਰੀਦ ਸਕਦੇ ਹੋ। ਮੁੰਡਾ ਬਾਹਰ ਚਲਾ ਗਿਆ ਜੀ, ਟਰੈਕਟਰ ਘਰੇ ਖੜਾ, ਚਲਾਉਣ ਵਾਲਾ ਕੋਈ ਹੈ ਨਹੀਂਗਾ। sonalika ਪੰਜਾਹ R X tractor ਵਿਕਾਊ ਹੈ ਜੀ, ਦੋ ਹਜ਼ਾਰ ਬਾਈ ਮਾਡਲ ਹੈਗਾ, ਫਿਕਸ ਰੇਟ ਇਹਦਾ ਹੈਗਾ ਗਾ ਛੇ ਲੱਖ ਰੁਪਿਆ, ਸਿਰਫ ਪਚਾਨਵੇਂ ਘੰਟੇ ਹੀ ਚੱਲਿਆ, ਥ੍ਰੀ ਸਪੀਡ ਹੈ ਜੀ, ਏਰੀਆ ਨੂਰਪੁਰ ਬੇਦੀ ਰੂਪਨਗਰ, ਅਠਾਨਵੇਂ ਇੱਕ ਸੌ ਪੰਤਾਲੀ ਡਬਲ ਜ਼ੀਰੋ ਸੱਤ ਸੌ ਉਣਾਸੀ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਕੋਈ ਚਲਾਉਣ ਵਾਲਾ ਹੈ ਨਹੀਂ, ਵੀਰ ਬਾਹਰ ਚਲੇ ਗਏ ਨੇ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੈਂਤੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰ ਕਨੈਕਸ਼ਨ ਲੱਗੇ ਹੋਏ ਨੇ, ਇਕੱਠਾ ਇੱਕ ਟੈਕ ਹੈ ਨਹਿਰ ਦੇ ਨਾਲ। ਸੈਂਤੀ ਕਿੱਲੇ ਜ਼ਮੀਨ ਹੈ ਜੀ, ਦੋ ਮੋਟਰਾਂ ਲੱਗੀਆਂ ਨੇ, ਇਕੱਠਾ ਇੱਕ ਟੱਕ ਹੈਗਾ, ਨਹਿਰ ਦੇ ਨਾਲ ਹੈ, ਝੋਨੇ ਵਾਲਾ ਵਾਹਣ ਹੈ ਜੀ, ਸਾਰਾ ਤਕਸੀਮ ਟੱਕ ਹੈ, ਪਾਈਪਲਾਈਨ ਪਾਈ ਹੋਈ ਹੈ, ਸੱਤ ਕਿੱਲੇ ਰੋਡ ਤੇ, ਏਰੀਆ ਜੀ ਪਿੰਡ ਗੰਗਾ ਮੰਡੀ ਡੱਬ ਵਾਲੀ। ਰੇਟ ਹੈ ਜੀ ਛੱਬੀ ਲੱਖ ਰੁਪਇਆ ਕਿੱਲੇ ਦਾ, ਛੱਬੀ ਲੱਖ ਰੁਪਇਆ ਕਿੱਲਾ ਰੇਟ ਰੱਖਿਆ ਗਿਆ। ਬਾਕੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਵੀ ਇਸ ਤਰ੍ਹਾਂ ਜ਼ਮੀਨ ਦੀ ਸਾਨੂੰ ਜ਼ਮੀਨ ਪਲਾਟ ਇਹਨਾਂ ਚੀਜ਼ਾਂ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਜਿਹਦੇ ਵਿੱਚ ਕੋਈ ਮੋਟਰ ਲੱਗੀ ਹੋਈ ਹੈ ਤੁਹਾਡੇ ਕੋਲੇ ਜਾਂ ਰੋਡ ਤੇ ਲੱਗਦਾ ਤੁਹਾਡਾ ਵਾਹਣ ਜਾਂ ਕੱਚਾ ਰਸਤਾ ਆਉਂਦਾ ਵਾਹਣ ਨੂੰ, ਇਹ ਵੀਡੀਓ ਦੇ ਵਿੱਚ ਜ਼ਰੂਰ ਦਿਖਾਇਆ ਕਰੋ ਜੀ। ਤੇ ਬਾਕੀ ਨੰਬਰ ਨੋਟ ਕਰ ਲਓ, ਬਿਆਸੀ ਦੋ ਇੱਕ ਅੱਠ ਛਿਹੱਤਰ ਨੌ ਜ਼ੀਰੋ ਛੇ, ਬਿਆਸੀ ਦੋ ਇੱਕ ਅੱਠ ਛਿਹੱਤਰ ਨੌ ਜ਼ੀਰੋ ਛੇ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੈਂਤੀ ਕਿੱਲੇ ਜ਼ਮੀਨ ਛੱਬੀ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਇੱਕ ਹੋਰ ਕਿਸਾਨ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਜਿੱਥੇ ਵੀ ਤੁਸੀਂ ਜਿਹੜੀ ਵੀ ਚੀਜ਼ ਦੇਖੀ ਹੈ, ਜ਼ਮੀਨ, ਪਲਾਟ, ਕੋਠੀ, ਘਰ, ਕੋਈ ਵੀ ਚੀਜ਼ ਦੇਖੀ ਹੈ, ਤਾਂ ਤੁਸੀਂ ਉਸ ਵੀਡੀਓ ਨੂੰ ਉੱਥੇ ਹੀ ਰੋਕ ਲਵੋ, ਉਹਦਾ ਸਕਰੀਨਸ਼ਾਟ ਲਓ। ਉੱਪਰਲੀ ਸਾਈਡ ਨੰਬਰ ਦਿੱਤਾ ਹੁੰਦਾ ਮਾਲਕ ਵੀਰ ਦਾ, ਸਾਰੀ ਜਾਣਕਾਰੀ, ਰੇਟ, ਏਰੀਆ ਸਾਰਾ ਕੁਝ ਦੱਸਿਆ ਹੁੰਦਾ। ਸੋ ਜਿਹੜਾ ਨੀਚੇ WhatsApp number ਚੱਲ ਰਿਹਾ, ਇਹ ਸਿਰਫ ਐਡ ਕਰਵਾਉਣ ਦੇ ਲਈ। ਕਿਰਪਾ ਕਰਕੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਤੁਸੀਂ ਅੱਗੇ ਪਿੱਛੇ ਕਰਕੇ ਚੈੱਕ ਕਰਕੇ ਚੰਗੀ ਤਰ੍ਹਾਂ ਫਿਰ ਪੂਰੀ ਵੀਡੀਓ ਦੇਖਿਆ ਕਰੋ ਤੇ ਉਹਦੇ ਵਿੱਚ ਹੀ ਮਾਲਕਾਂ ਦੇ ਨੰਬਰ ਦਿੱਤੇ ਹੁੰਦੇ, ਉਹਨਾਂ ਤੇ ਗੱਲ ਕਰਿਆ ਕਰੋ। ਤੇ ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਇਸ ਨੰਬਰ ਤੇ ਪ੍ਰੋਪਰ ਦੋ ਤਿੰਨ ਮਿੰਟਾਂ ਦੀ ਫੋਨ ਟੇਢਾ ਕਰਕੇ ਵੀਡੀਓ ਬਣਾ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ। ਤੁਹਾਡੀ ad tractor mela channel and Facebook page ਤੇ ਲਾਈ ਜਾਊਗੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਤੁਹਾਡੀ ਐਡ ਹੈ ਤਾਂ ਉਹਦੀ ਵੀਡੀਓ ਜ਼ਰੂਰ ਬਣਾ ਕੇ ਭੇਜਿਆ ਕਰੋ ਨਾਲ ਨਾਲ। ਜਿਹੜੇ ਵੀਰ ਵੀਡੀਓ ਬਣਾ ਕੇ ਭੇਜਣਗੇ ਉਹਨਾਂ ਦੀ ਐਡ ਲਾਈ ਜਾਊਗੀ। ਵੀਰੋ, ਫੋਟੋ ਨਾ ਭੇਜਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਹੈ, ਇੱਕ ਦੋ ਫੋਟੋਆਂ ਦੇ ਨਾਲ ਫੋਨ ਟੇਢਾ ਕਰਕੇ ਵੀਡੀਓ ਬਣਾਉਣੀ ਲਾਜ਼ਮੀ ਹੈ ਜੀ। ਤੇ ਇੱਕ ਹੋਰ ਬੇਨਤੀ ਹੈ ਕਿ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਜੇਕਰ ਤੁਹਾਡੀ ਕੋਈ ਵੀ ਚੀਜ਼ ਸੇਲ ਨਹੀਂ ਹੋ ਰਹੀ ਤਾਂ ਇਹਦਾ ਮਤਲਬ ਤੁਸੀਂ ਰੇਟ ਜ਼ਿਆਦਾ ਪਾ ਰਹੇ ਹੋ। ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਤਾਂ ਕਿ ਆਸਾਨੀ ਦੇ ਨਾਲ ਘਰ ਬੈਠੇ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਸੋ ਜਿਹੜੇ ਵੀਰ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤੇ ਜਿਹੜੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਨੂੰ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚੋਂ ਤੁਹਾਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ, ਕਿਹੜੇ ਏਰੀਏ ਦੇ ਵਿੱਚੋਂ ਗੱਡੀ ਜਾਂ ਜ਼ਮੀਨ, ਟਰੈਕਟਰ ਕੋਈ ਵੀ ਚੀਜ਼ ਚਾਹੀਦੀ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਤਾਂ ਕੋਸ਼ਿਸ਼ ਕਰਾਂਗੇ ਕਿ ਅਸੀਂ ਲੈ ਕੇ ਆਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸੇ ਤਰ੍ਹਾਂ ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।